ਸਭ ਤੋਂ ਪਹਿਲਾਂ ਸਾਰੇ ਹੀ ਭਾਰਤ ਦੇਸ਼ ਦੇ ਵਾਸੀਆਂ ਨੂੰ ਪਿਆਰ ਭਰੀ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਜਿਸ ਤਰ੍ਹਾਂ ਕਿ ਸਾਰੇ ਭਾਰਤ ਦੇਸ਼ ਦੇ ਵਾਸੀਆਂ ਨੂੰ ਪਤਾ ਆ ਕਿ ਜਿਹੜਾ ਬੜੀ ਹੀ ਮੰਦਭਾਗੀ ਜਿਹੜੀ ਘਟਨਾ ਜਿਹੜੀ ਛੱਬੀ ਜਨਵਰੀ ਨੂੰ ਇੱਥੇ ਅੰਮ੍ਰਿਤਸਰ ਦੇ ਵਿੱਚ ਘਟੀ, ਜਿਹੜੇ ਕਿ ਉਹ ਸਾਰੇ ਹੀ ਭਲੀ ਭਾਂਤੀ ਜਾਣੂ ਆ ਕਿ ਉਹ ਹਮੇਸ਼ਾ ਹੀ ਇਸ ਤਰ੍ਹਾਂ ਦੇ ਕੰਮ ਜਿਹੜੀਆਂ ਮਨੂਵਾਦੀ ਸੋਚ ਦੇ ਮਾਲਕ ਲੋਕ ਨੇ ਉਹ ਕਰਾਉਂਦੇ ਆਏ ਨੇ। ਪਰ ਜਿਸ ਤਰ੍ਹਾਂ ਕਿ ਵੱਖ-ਵੱਖ ਟੀ- ਜਥੇਬੰਦੀਆਂ ਵੱਲੋਂ, ਵੱਖ-ਵੱਖ ਟੀਮਾਂ ਵੱਲੋਂ, ਵੱਖ-ਵੱਖ ਸਾਡੇ ਯੂਥ ਵੱਲੋਂ ਜਿਹੜਾ ਕਿ ਹਮ- ਉਸ ਦਿਨ ਤੋਂ ਬਾਅਦ ਹੀ ਜਿਹੜਾ ਕਿ ਪ੍ਰਤੀ ਦਿਨ ਜਿਹੜਾ ਇੱਥੇ ਆਣ ਕੇ ਬਾਬਾ ਸਾਹਿਬ ਦੇ ਸਟੈਚੂ ਦੇ ਨਤਮਸਤਕ ਹੋ ਰਹੇ ਨੇ। ਪਰ ਉਹਦੇ ਨਾਲ ਨਾਲ ਅਸੀਂ ਅੱਜ ਇਸ ਕਰਕੇ ਇਕੱਠੇ ਹੋਏ ਆ ਕਿ ਜਿਹੜੀ ਇਹ ਮੰਦਭਾਗੀ ਜਿਹੜੀ ਘਟਨਾ ਸੀ, ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਨੂੰ ਤੋੜਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੇ ਸੰਵਿਧਾਨ ਨੂੰ ਜਿਹੜੀ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਸਟੈਚੂ ਨੂੰ, ਬਾਬਾ ਸਾਹਿਬ ਨੂੰ ਜਿਹੜੀ ਸਟੈਚੂ ਆ ਉਹਨੂੰ ਜਿਹੜੀ ਉਸ ਘਟਨਾ ਨੂੰ ਹੋਣ ਤੋਂ ਜਿਹੜਾ ਬਚਾਇਆ, ਉਹ ਅਸੀਂ ਸਾਰੇ ਦੇਸ਼ ਵਾਸੀਆਂ ਅੱਗੇ ਰੱਖਣਾ ਚਾਹੁੰਦੇ ਆ। ਸਭ ਤੋਂ ਪਹਿਲਾਂ ਸਾਡੇ ਖਾਲਸਾ ਜੀ ਨਿਹੰਗ ਸਿੰਘ ਫੌਜਾਂ ਜਿਨ੍ਹਾਂ ਨੇ ਇਹ ਘਟਨਾ ਹੋਣ ਤੋਂ ਬਚਾਇਆ, ਉਹਨਾਂ ਦੇ ਨਾਲ ਨਾਲ ਸਾਡੇ ਵੀਰ ਸਰਦਾਰ ਸੁਰਮੁਖ ਸੁਰਮੁਖ ਸਿੰਘ ਜੀ, ਸਰਦਾਰ ਚਰਨਜੀਤ ਜੀ, ਚੰਦਨ ਸਿੰਘ ਜੀ, ਇਹਨਾਂ ਦਾ ਵੀ ਸਾਡੇ ਪੂਰੇ ਭਾਰਤ ਦੇ ਯੂਥ ਵੱਲੋਂ, ਸਮਾਜ ਵੱਲੋਂ ਅਸੀਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਦੇ ਨਾਲ ਧੰਨਵਾਦ ਕਰਦੇ ਹਾਂ ਕਿ ਇਹੀ ਉਹ ਸ਼ਖਸੀਅਤਾਂ ਆ ਜਿਨ੍ਹਾਂ ਨੇ ਇਹ ਘਟਨਾ ਹੋਣ ਤੋਂ ਬਚਾਇਆ। ਅਸੀਂ ਇਹਨਾਂ ਦੀ ਦਿਲ ਦੀ ਗਹਿਰਾਈਆਂ ਤੋਂ ਆਪਣੀ ਟੀਮ ਵੱਲੋਂ, ਆਪਣੇ ਯੂਥ ਦੀ ਟੀਮ ਵੱਲੋਂ ਅਸੀਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਨਾਲ ਅੱਜ ਧੰਨਵਾਦ ਕੀਤਾ ਆ, ਕਿਉਂਕਿ ਜਿਨ੍ਹਾਂ ਨੇ ਇਹ ਘਟਨਾ ਹੋਣ ਤੋਂ ਬਚਾਇਆ ਉਹਨਾਂ ਦਾ ਮਾਨ ਸਨਮਾਨ ਪਹਿਲੇ ਤੌਰ ਤੇ ਬਣਦਾ ਸੀ। ਤੇ ਅਸੀਂ ਅੱਜ ਆਪਣੀ ਟੀਮ ਵੱਲੋਂ, ਆਪਣੇ ਯੂਥ ਦੀ ਟੀਮ ਵੱਲੋਂ ਅਸੀਂ ਅੱਜ ਸੰਦੀਪ ਗੋਰੀ ਜੀ ਨੇ ਸਾਨੂੰ ਫੋਨ ਕੀਤਾ, ਉਹਨਾਂ ਦੀ ਟੀਮ ਜਿਹੜੀ ਕਿ ਅੱਜ ਇੱਥੇ ਇਹਨਾਂ ਨੂੰ ਮਾਨ ਸਨਮਾਨ ਕਰਨ ਆਈ ਸੀ ਤੇ ਇਹਨਾਂ ਨੇ ਸਾਨੂੰ ਫੋਨ ਕੀਤਾ ਤੇ ਅਸੀਂ ਜ਼ਰੂਰ ਪਹੁੰਚੇ ਆ ਤੇ ਸਾਨੂੰ ਵੀ ਪਤਾ ਚੱਲ ਸਕਿਆ ਕਿ ਇਹ ਉਹ ਯੋਧੇ ਨੇ ਜਿਨ੍ਹਾਂ ਨੇ ਇਹ ਘਟਨਾ ਹੋਣ ਤੋਂ ਬਚਾਇਆ। ਤੇ ਅਸੀਂ ਜਿਹੜੀਆਂ ਸਾਡੀਆਂ ਹੋਰ ਟੀਮਾਂ ਨੇ, ਜਥੇਬੰਦੀਆਂ ਨੇ, ਅਸੀਂ ਉਹਨਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਵੀਰਾਂ ਦਾ ਵੀ ਜਿਹੜਾ ਮਾਨ ਸਨਮਾਨ ਕਰਨਾ ਸਾਡਾ ਬਣਦਾ ਹੈ, ਕਿਉਂਕਿ ਅੱਜ ਇਹ ਦੇਖੋ, ਅੱਜ ਇਹਨਾਂ ਨੇ ਘਟਨਾ ਹੋਣ ਤੋਂ ਬਚਾਇਆ। ਉਹ ਬੰਦੇ ਦੀ ਦੇਖੋ ਸੋਚ ਕਿੱਡੀ ਮਾੜੀ ਸੀ, ਉਹਦੇ ਕੋਲ ਕੋਈ ਵੀ ਹਥਿਆਰ ਹੋ ਸਕਦਾ ਸੀ, ਚਲੋ ਉਹ ਥੋੜਾ ਜਿਹਾ ਹੈਗਾ ਸੀ, ਪਰ ਉਹ ਆਪਣੀ ਜਾਨ ਜਿਹੜੀ ਜੋਖਮ 'ਚ ਪਾ ਕੇ ਇਹਨਾਂ ਚਾਰਾਂ ਨੇ ਜਿਹੜਾ ਬਾਬਾ ਸਾਹਿਬ ਦੇ ਸਟੈਚੂ ਦੀ ਰੱਖਿਆ ਕੀਤੀ ਤੇ ਜਿਹੜੀ ਭਾਰਤ ਦੇਸ਼ ਦੇ ਵਿੱਚ ਇਸ ਘਟਨਾ ਦੇ ਨਾਲ ਦੰਗੇ ਫਸਾਦ ਵੀ ਹੋ ਸਕਦੇ ਜੋ ਉਹਨਾਂ ਦੀ ਸੋਚ ਦੇ, ਪਰ ਇਹਨਾਂ ਚਾਰਾਂ ਕੌਮ ਦੇ ਯੋਧਾ ਨੇ ਉਹ ਘਟਨਾ ਹੋਣ ਤੋਂ ਬਚਾਇਆ। ਦਿਲ ਦੀ ਗਹਿਰਾਈਆਂ ਨਾਲ ਧੰਨਵਾਦ। ਤੇ ਆਪਣੇ ਜਥੇਬੰਦੀਆਂ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਆ, ਮੈਂ ਕੋਈ ਜ਼ਿਆਦਾ ਜਾਣਕਾਰ ਨਹੀਂ ਆ, ਪਰ ਮੈਂ ਦੇਖਦਾ ਪਿਆ ਕਿ ਜਦੋਂ ਵੀ ਕੋਈ ਆਪਣੇ ਇੱਥੇ ਬਾ- ਬਾਬਾ ਸਾਹਿਬ ਦੇ ਸਟੈਚੂ 'ਚ ਆ ਰਿਹਾ- ਆ ਰਿਹਾ ਵਾ ਤੇ ਉਹ ਕੀ ਕਹਿ ਰਿਹਾ ਹੈ ਕਿ ਬਾਬਾ ਸਾਹਿਬ ਅੰਬੇਡਕਰ ਨੇ ਹਿੰਦੁਸਤਾਨ ਦਾ ਸੰਵਿਧਾਨ ਲਿਖਿਆ। ਪਰ ਮੈਂ, ਉਹ ਮੇਰੇ ਵੱਡੇ ਨੇ, ਪਰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਭਾਰਤ ਦੇਸ਼ ਦਾ ਸੰਵਿਧਾਨ ਆ, ਉਹਦੇ ਵਿੱਚ ਹਿੰਦੁਸਤਾਨ ਕਿਤੇ ਨਹੀਂ ਲਿਖਿਆ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਭਾਰਤ ਦੇਸ਼ ਦਾ ਸੰਵਿਧਾਨ ਲਿਖਿਆ, ਇੰਡੀਆ ਦਾ ਸੰਵਿਧਾਨ ਲਿਖਿਆ ਤੇ ਹਿੰਦੁਸਤਾਨ ਨਾ ਅਸੀਂ ਕਹੀਏ, ਬਾਬਾ ਸਾਹਿਬ ਨੇ ਪ- ਜਿਹੜਾ ਕਿ ਭਾਰਤ ਦਾ ਸੰਵਿਧਾਨ ਲਿਖਿਆ। ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ।
बच्चा बच्चा भीम का, बच्चा बच्चा भीम का, बाबा साहब की टीम।
ਬਾਬਾ ਸਾਹਿਬ ਕੀ ਟੀਮ। ਯੁਵਾ ਸ਼ਕਤੀ ਮੋਰਚਾ ਜਿੰਦਾਬਾਦ!
जिंदाबाद, जिंदाबाद।
ਯੁਵਾ ਸ਼ਕਤੀ ਮੋਰਚਾ ਜਿੰਦਾਬਾਦ!
जिंदाबाद, जिंदाबाद।
ਸਾਡੇ ਯੂਥ ਮੋਰਚਾ ਦੀ ਟੀਮ ਦੇ ਕਾਫੀ ਸਾਥੀ ਇੱਥੇ ਪਹੁੰਚੇ ਨੇ ਤੇ ਇੱਕ ਮੇਰੀ ਬੇਨਤੀ ਆ ਪਰਸਨਲ ਤੌਰ ਤੇ, ਜੇ ਤੁਹਾਨੂੰ ਚੰਗੀ ਲੱਗੇ ਤੇ ਜਿਹੜੇ ਯੋਧੇ ਨੇ, ਇਹਨਾਂ ਨੂੰ ਆਪਣੀ ਯੂਥ ਦੀ ਟੀਮ 'ਚ ਜ਼ਰੂਰ ਸ਼ਾਮਲ ਕਰੋ।
बच्चा बच्चा भीम का, बाबा साहब की।